Welcome guys, ਅੱਜ ਦੀ ਵੀਡੀਓ ਤੇ ਨਵੇਂ ਵਲੌਗ ਦੇ ਵਿੱਚ ਤੁਹਾਡਾ ਬਹੁਤ ਬਹੁਤ ਸਵਾਗਤ ਹੈ। ਅੱਜ ਆਪਾਂ ਘਰੇ ਆ ਤੇ ਅੱਜ ਸੰਡੇ ਆ ਤੇ ਕੱਲ ਰਾਤ ਮਹਿਮਾਨ ਆਏ ਹੋਏ ਸੀਗੇ ਆਪਣੇ ਪਿੰਡੋਂ, ਸੁੱਖੀ ਹੋਣੀ ਤੇ ਨਵੀਂ ਵਿਆਹੀ ਜੋੜੀ, ਤੇ ਆਪਾਂ ਉਹਨਾਂ ਨੂੰ ਪ੍ਰਸ਼ਾਦਾ ਵਗੈਰਾ ਛਕਾਇਆ ਸੀਗਾ। ਤੇ ਫਿਲਹਾਲ ਸਾਰੇ ਰੈਡੀ ਸ਼ੈਡੀ ਹੋ ਚੁੱਕੇ ਆ ਤੇ ਮੈਂ ਵੀ ਰੈਡੀ ਸ਼ੈਡੀ ਹੋ ਚੁੱਕਿਆ। ਤੇ ਕਮੈਂਟ ਵਿੱਚ ਦੱਸਿਓ ਇਹ ਸ਼ਰਟ ਕਿੱਦਾਂ ਦੀ ਤੁਹਾਨੂੰ ਲੱਗ ਰਹੀ ਆ। ਕਾਫੀ ਦੇਰ ਬਾਅਦ ਮੈਂ ਇਹ ਸ਼ਰਟ ਪਾਈ ਆ। ਤੇ ਹੁਣ ਚੱਲੇ ਆ ਅਸੀਂ ਗੁਰਦੁਆਰਾ ਸਾਹਿਬ। ਤੇ ਸੋ ਗਾਈਜ਼, ਆ ਮਹਿਮਾਨ ਆਪਣੇ ਬੈਠੇ ਨੇ ਇੱਧਰ ਤੇ ਇਹ ਸੁੱਖੀ ਸਿੰਘ। ਮੰਮੀ ਕਹਿੰਦੀ ਵੀ ਐਂ ਕਹੀਦਾ ਹੁੰਦਾ ਵੀ ਰੋਟੀ ਕੀਤੀ ਸੀ, ਹੈਨਾ। ਇਹ ਨਵੀਂ ਵਿਆਹੀ ਜੋੜੀ ਤੇ ਇੱਧਰ ਦੀਦੀ ਹੋਣੀ। ਸਤਿ ਸ਼੍ਰੀ ਅਕਾਲ ਜੀ। ਤੇ ਹੁਣ ਚੱਲੇ ਆ ਆਪਾਂ ਕਿੱਥੇ ਸੁੱਖੀ?
ਗੁਰਦੁਆਰਾ ਸਾਹਿਬ।
ਗੁਰਦੁਆਰਾ ਸਾਹਿਬ ਚੱਲੇ ਆ। ਤੇ ਇੱਧਰ ਭਾਬੀ ਹੋਣੀ ਵੀ ਤਿਆਰ ਨੇ, ਮੰਮੀ ਹੋਣੀ ਇੱਧਰ ਤਿਆਰ ਨੇ ਤੇ ਕੁਲਵਿੰਦਰ ਕੌਰ ਵੀ ਤਿਆਰ ਆ ਸਾਰੇ। ਸੋ ਗਾਈਜ਼, ਹੁਣ ਆਪਾਂ ਚੱਲੇ ਆ ਗੁਰਦੁਆਰਾ ਸਾਹਿਬ, ਸਾਰੀ ਫੈਮਿਲੀ। ਕਾਫੀ ਧੁੱਪ ਅੱਜ ਬਾਹਰ, ਮੌਸਮ ਕਾਫੀ ਸੁਹਾਵਣਾ।
ਨਾ ਨਾ,
ਤੁਰ ਕੇ ਜਾਈਦਾ ਨਾ, ਐਕਸਰਸਾਈਜ਼ ਕਰੀਦਾ ਨਾ ਭਾਈ ਸਾਹਿਬ।
ਚੱਪਲਾਂ ਦੇਖ ਲੈ ਕਿੱਡੀਆਂ ਟੁੱਟੀਆਂ ਪਈਆਂ ਨੇ, ਆਪਦੀਆਂ ਹੋਰ ਪਾਏ ਆਉਂਦਾ ਵੀ।
ਚੱਲ ਬਾਈ, ਚਲੋ ਹੁਣ ਆਪਾਂ ਚੱਲਦੇ ਹਾਂ ਗੁਰਦੁਆਰਾ ਸਾਹਿਬ। ਤੇ ਚਲੋ ਬਾਈ।
ਗਾਇਸ, ਉਰੇ ਹੈ ਨਾ ਹਰ ਐਤਵਾਰ ਸੰਗਤ ਦੂਰੋਂ ਦੂਰ ਇੱਥੇ ਦੇਖਣ ਆਉਂਦੀ ਹੈ ਤੇ ਉਰੇ ਹਰ ਐਤਵਾਰ ਮੇਲਾ ਵੀ ਲੱਗਦਾ ਗਾਇਸ।
ਕਾਫੀ ਸੰਗਤ ਆਉਂਦੀ ਆ, ਸੰਡੇ ਨੂੰ ਛੁੱਟੀ ਹੁੰਦੀ ਆ ਤੇ ਗੁਰਦੁਆਰਾ ਸਾਹਿਬ ਦੇ ਵਿੱਚ ਕਾਫੀ ਰੌਣਕਾਂ ਹੁੰਦੀਆਂ ਨੇ। ਵੈਸੇ ਹਰ ਰੋਜ਼ ਹੀ ਹੁੰਦੀਆਂ ਨੇ ਤੇ ਐਤਵਾਰ ਨੂੰ ਕਾਫੀ ਸੰਗਤ ਆਉਂਦੀ ਆ ਦੂਰੋਂ ਦੂਰੋਂ, ਜਿੱਦਾਂ ਤੁਹਾਨੂੰ ਗੱਡੀਆਂ ਬੱਸਾਂ ਦੇਖ ਰਹੇ ਹੋ ਦੇਖੋ। ਤੇ ਕਾਫੀ ਵਧੀਆ ਮਾਹੌਲ ਹੁੰਦਾ ਵਾ, ਇੱਕ ਯਾਦਗਾਰੀ ਆ ਦਸਵੀਂ ਪਾਤਸ਼ਾਹੀ ਦਾ, ਤਾਂ ਕਰਕੇ ਵੀ ਸੰਗਤ ਦੂਰੋਂ ਦੂਰੋਂ ਆਉਂਦੀ ਹੈ। ਤੇ ਬਾਕੀ ਐਤਵਾਰ ਨੂੰ ਛੁੱਟੀ ਕਰਕੇ ਕਾਫੀ ਸੰਗਤ ਆਉਂਦੀ ਹੈ ਗੁਰਦੁਆਰਾ ਸਾਹਿਬ ਮੱਥਾ ਟੇਕਣ ਵਾਸਤੇ।
ਗਾਇਸ, ਨਾਲ ਐਤਵਾਰ ਨੂੰ ਸਾਰੇ ਬੰਦਿਆਂ ਨੂੰ ਵੀ ਹਨਾ ਛੁੱਟੀ ਹੁੰਦੀ ਆ ਕੰਮਾਂ ਤੋਂ ਤੇ ਹਨਾ ਤੇ ਸਕੂਲੋਂ ਵੀ ਬੱਚਿਆਂ ਨੂੰ ਛੁੱਟੀ ਹੁੰਦੀ ਹੈ, ਇਸ ਲਈ ਦੂਰੋਂ ਦੂਰੋਂ ਹਨਾ ਦੇਖਣ ਮੱਥਾ ਟੇਕਣ ਆਉਂਦੇ ਨੇ ਗੁਰਦੁਆਰੇ 'ਚ।
ਮੰਮੀ ਜੀ ਨੇ ਹੁਣ ਅੱਜ ਤੋਂ ਬਾਅਦ ਫਿਰ ਅਹਿਸਾਨ ਮਾਜਰੇ ਚਲੇ ਜਾਣਾ ਤੇ ਅੱਜ ਮੰਮੀ ਨਮਸਕਾਰ ਕਰਕੇ ਆਉਣਗੇ ਗੁਰਦੁਆਰਾ ਸਾਹਿਬ ਦੇ। ਸੋ ਆਹ ਗੁਰਦੁਆਰਾ ਦਾ ਸਾਹਿਬ ਦਾ ਪੁਰਾਣਾ ਗੇਟ ਆ, ਯਾਦਗਾਰੀ। ਤੇ ਪਰਲੇ ਪਾਸੇ, ਉਹ ਪਰਲੇ ਪਾਸੇ ਉਹ ਨਵਾਂ ਬਣਿਆ ਪਰਲੇ ਪਾਸੇ, ਉੱਧਰ ਹੀ ਆਪਾਂ ਜਾਵਾਂਗੇ। ਕਾਫੀ ਸ਼ਾਨਦਾਰ ਮਾਹੌਲ, ਉੱਪਰ ਕੁਦਰਤ ਦੇ ਨਜ਼ਾਰੇ, ਬੱਦਲ ਦੇਖੋ ਕਿੰਨੇ ਵਧੀਆ ਲੱਗ ਰਹੇ ਨੇ। ਤੇ ਆਹ ਗੇਟ ਹੁਣ ਨਵਾਂ ਬਣਾ ਰਹੇ ਨੇ ਗੁਰਦੁਆਰਾ ਸਾਹਿਬ ਦਾ, ਫਰੰਟ ਗੇਟ ਜਿਹੜਾ ਐਂਟਰੀ ਗੇਟ ਆ। ਤਿਆਰੀਆਂ ਚੱਲ ਰਹੀਆਂ ਨੇ ਜੋਰਾਂ ਸ਼ੋਰਾਂ ਤੇ।
ਤੇ ਇੱਧਰ ਦੁਕਾਨਾਂ ਵਗੈਰਾ। ਤੇ ਹੁਣ ਆਪਾਂ ਚੱਲਦੇ ਹਾਂ ਗੁਰਦੁਆਰਾ ਸਾਹਿਬ ਦੇ ਅੰਦਰ ਐਂਟਰ ਹੁੰਦੇ ਹਾਂ। ਸੋ ਆਹ ਗੁਰਦੁਆਰਾ ਸਾਹਿਬ ਦਾ ਗੇਟ ਆ ਤੇ ਇੱਧਰਲੀ ਸਾਈਡ ਜੋੜੇ ਵਗੈਰਾ ਜਮ੍ਹਾਂ ਹੁੰਦੇ ਨੇ, ਜਿੱਥੇ ਆਪਾਂ ਜੋੜੇ ਜਮ੍ਹਾਂ ਕਰਵਾ ਕੇ ਫਿਰ ਨਮਸਕਾਰ ਕਰਨ ਜਾਵਾਂਗੇ। ਤੇ ਜੋੜੇ ਜਮ੍ਹਾਂ ਕਰਵਾ ਦਈਏ ਆਪਾਂ, ਉਸ ਤੋਂ ਬਾਅਦ ਚੱਲਾਂਗੇ। ਚਲੋ। ਸੋ ਖਾਲਸਾ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਫਤਿਹ ਜੀ। ਸੋ ਜੋੜੇ ਵਗੈਰਾ ਆਪਾਂ ਜਮ੍ਹਾਂ ਕਰਵਾ ਤੇ ਹੁਣ ਨਮਸਕਾਰ ਕਰਨ ਚੱਲੇ ਹਾਂ ਗੁਰਦੁਆਰਾ ਸਾਹਿਬ। ਤੇ ਕਾਫੀ ਸੋਹਣਾ ਬਣਿਆ ਹੋਇਆ ਦੇਖੋ। ਸੋ ਇੱਧਰਲੀ ਸਾਈਡ ਹੁਕਮਨਾਮਾ ਸਾਹਿਬ ਜਿਹੜਾ ਸਵੇਰ ਦਾ ਹੁੰਦਾ ਵਾ, ਉਹ ਇੱਥੇ ਲਿਖਿਆ ਹੋਇਆ, ਉਹ ਵੀ ਦਰਸ਼ਨ ਕਰਾਉਂਦੇ ਤੁਹਾਨੂੰ। ਸੋ ਆਹ ਡਿਜੀਟਲ ਹੁਕਮਨਾਮਾ ਸਾਹਿਬ, ਤੇ ਇੱਧਰਲੀ ਸਾਈਡ ਹੱਥਾਂ ਨਾਲ ਲਿਖਿਆ ਹੋਇਆ ਹੁਕਮਨਾਮਾ ਸਾਹਿਬ। ਸੋ ਇੱਧਰਲੀ ਸਾਈਡ ਲੰਗਰ ਹਾਲ ਆ ਜਿੱਧਰ ਅਸੀਂ ਜਾ ਰਹੇ ਹਾਂ ਹੁਣ। ਤੇ ਇੱਧਰ ਦੀਵਾਨ ਹਾਲ ਆ, ਇੱਧਰ ਇੱਧਰ ਵੀ ਗੇਟ ਹੈਗਾ ਵਾ ਦੀਵਾਨ ਹਾਲ ਦਾ। ਇੱਧਰਲੀ ਸਾਈਡ ਲੰਗਰ ਹਾਲ। ਤੇ ਪ੍ਰਸ਼ਾਦ ਵਗੈਰਾ ਵਾਸਤੇ ਪ੍ਰਸ਼ਾਦਾ ਵਗੈਰਾ ਛਕਦੇ ਆ, ਫਿਰ ਮਿਲਦੇ ਆ ਤੁਹਾਨੂੰ। ਵਾਹਿਗੁਰੂ। ਸਾਹਮਣੇ ਜਲ ਵਗੈਰਾ ਛਕਾਇਆ ਜਾਂਦਾ ਇੱਧਰ, ਕਿਉਂਕਿ ਪ੍ਰਸ਼ਾਦਾ ਛਕਿਆ ਜਿਨ੍ਹਾਂ ਨੇ ਜਲ ਵਗੈਰਾ ਛਕਣਾ ਹੋਵੇ, ਸਾਹਮਣੇ ਜਲ ਵਗੈਰਾ ਛਕਾਇਆ ਜਾਂਦਾ। ਸੋ ਹੁਣ ਚੱਲੇ ਆਪਾਂ ਵਾਪਸੀ ਆਪਣੇ ਘਰ ਨੂੰ। ਪੇਟ ਪੂਜਾ ਆਪਣੀ ਹੋ ਚੁੱਕੀ ਹੈ ਗੁਰਦੁਆਰਾ ਸਾਹਿਬ ਦੇ ਵਿੱਚ। ਪੇਟ ਪੂਜਾ ਮੈਂ ਕਿਹਾ ਹੋ ਚੁੱਕੀ ਹੈ ਗੁਰਦੁਆਰਾ ਸਾਹਿਬ ਦੇ ਵਿੱਚ, ਤੇ ਹੁਣ ਚੱਲੇ ਆ ਘਰੇ। ਵੈਸੇ ਆਪਣਾ ਪਲਾਨ ਸੀਗਾ ਘਰੇ ਪ੍ਰਸ਼ਾਦਾ ਛਕਣ ਦਾ, ਭਾਈ ਸਾਹਿਬ ਕਹਿੰਦਾ ਵੀ ਗੁਰਦੁਆਰਾ ਸਾਹਿਬ ਵੀ ਛਕਣਾ ਚਾਹੀਦਾ ਜੀ। ਸੋ ਹੁਣ ਆਪਾਂ ਆ ਗਏ ਬਾਹਰ ਗੇਟ ਦੇ ਐਂਟਰੀ, ਤੇ ਦੁਕਾਨ ਤੇ ਚੱਲੇ ਆ ਹੁਣ ਆਪਾਂ। ਕਹਿੰਦੇ ਵੀ ਫੋਟੋ ਰਾਤ ਰਹਿ ਗਈਆਂ ਸੀਗੀਆਂ, ਕਹਿੰਦੇ ਥੋੜੀਆਂ ਬਹੁਤੀਆਂ ਹੋਰ ਕਲਿੱਕ ਕਰਾ ਲਈਏ। ਉਹ ਸੰਡੇ ਵਾਲੇ ਦਿਨ ਕਾਫੀ ਬਾਜ਼ਾਰ ਲੱਗਿਆ ਹੁੰਦਾ ਵਾ। ਦੇਖੋ ਇੱਧਰਲੀ ਸਾਈਡ ਫਰੂਟ ਵਗੈਰਾ, ਸਬਜ਼ੀਆਂ, ਤੇ ਇੱਧਰਲੀ ਸਾਈਡ ਖਿਡੌਣੇ ਵਗੈਰਾ ਤੇ ਕੁਝ ਕੱਪੜੇ ਵਗੈਰਾ।
ਉਰੇ ਆ ਕੇ ਪਤਾ ਲੱਗਿਆ ਇੱਕ ਨਵੀਂ ਆ ਗਈ ਲੋਹੇ ਦੀ ਕੜੱਕੀ, ਤੇ ਕਿਉਂਕਿ ਚੂਹੇ ਵਗੈਰਾ ਸਾਡੇ ਘਰੇ ਬਹੁਤ ਆ ਜਾਂਦੇ ਆ, ਕਈ ਵਾਰ ਗੱਡੀ ਵਗੈਰਾ ਦੇ ਵਿੱਚ ਵੜ ਜਾਂਦੇ ਆ। ਇਹ ਦੁਕਾਨ ਇੱਧਰ। ਸੋ ਗਾਈਜ਼, ਆਪਣੀ ਦੁਕਾਨ ਦੇ ਮੈਂਬਰ ਉਹ ਦੇਖੋ, ਇਹ ਇੱਧਰ ਭਾਈ ਸਾਹਿਬ ਦੀ ਫੋਟੋਆਂ ਲੱਗੀਆਂ ਹੋਈਆਂ। ਕਿੰਗ ਮੂਵੀ ਆਲਮਗੀਰ, ਤੇ ਮੰਮੀ ਜੀ ਵੀ ਪਹੁੰਚ ਚੁੱਕੇ ਨੇ, ਬਹਿ ਜਾਓ। ਸੋ ਆਪਾਂ ਐਂਟਰ ਹੁੰਨੇ ਆ ਆਪਣੇ ਕਿੰਗ ਮੂਵੀ ਫੋਟੋਗ੍ਰਾਫੀ ਦੀ ਸ਼ਾਪ ਦੇ ਅੰਦਰ। ਮੰਮੀ ਜੀ ਹੋ ਗਏ ਸਾਡੇ ਥੱਕ ਗਏ। ਹੋਰ ਕੀ ਹਾਲ ਹੈ? ਸੋ ਰਿਸ਼ਤੇਦਾਰ ਆਪਣੇ ਕੁਝ ਹੋਰ ਵੀ ਆ ਗਏ।
ਹੋਰ ਬੱਚੇ ਹੋ ਠੀਕ ਹੈ?
ਤਾਰੀ ਦਾ ਵਾਹ, ਕੀ ਬਾਤ, ਕਿੰਨਾ ਵਧੀਆ ਬਣ ਗਿਆ।
ਹੋਰ ਆਂਟੀ ਕਿੱਦਾਂ, ਠੀਕ?
ਹਾਂ, ਠੀਕ ਆ ਪੁੱਤ, ਬਸ ਚੱਲੀ ਜਾਂਦੀ।
ਘਰੇ ਠੀਕ ਨੇ?
ਹਾਂਜੀ ਹਾਂਜੀ ਸਭ।
ਉਹ ਨਹੀਂ ਆਏ?
ਕੌਣ?
ਭੈਣ ਜੀ।
ਨਹੀਂ, ਮੇਰੇ ਮੰਮੀ ਡੈਡੀ ਘਰੇ ਹੀ ਆ।
ਅੱਛਾ।
ਤੇ ਸਾਰੇ ਦਾ ਆਣਾ ਆਪਣਾ।
ਰਿੰਕੂ ਨਹੀਂ?
ਉਹ ਵੀ ਘਰੇ ਠੀਕ ਠਾਕ।
ਕੀ ਛਕੋਗੇ?
ਬਸ ਜੀ ਬਸ।
ਮਿਲ ਲਿਆ ਗਏ ਬਹੁਤ ਆ।
ਲਾ ਕਹਿੰਦੇ ਮਿਲ
ਮੈਂ ਭਾਜੀ ਨੂੰ ਫੋਨ ਕੀਤਾ ਤੇ ਮੈਂ ਸ਼ੌਪ ਤੇ ਜਾਣਾ ਸੀਗਾ।
ਹਾਂਜੀ।
ਕਹਿੰਦੇ ਅੱਜ ਬੰਦ ਆ ਤੇ ਉੱਧਰਲੀ ਖੁੱਲੀ ਆ।
ਅੱਛਾ।
ਮੈਂ ਚੱਲ ਆ ਲੂੰਗੀ।
ਕਿੰਨੀ ਵੱਡੀ ਹੋ ਗਈ ਕੁੜੀ ਹੈ ਨਾ? ਉਹ ਬੇਟਾ ਤੁਹਾਡਾ ਹਨਾ, ਪਛਾਣ ਚ ਨਹੀਂ ਆਉਂਦੇ ਸੀ ਹਨਾ? ਹਾਂ, ਕਿੱਡੇ ਕਿੱਡੇ ਹੋ ਗਏ।
ਜਸਪ੍ਰੀਤ ਨਹੀਂ ਆਇਆ? ਨਹੀਂ, ਜਸਪ੍ਰੀਤ ਨੇ ਮਿਲਣਾ ਸੀ। ਸਤਿ ਸ੍ਰੀ ਅਕਾਲ।
ਅਸਕਾ ਪਛਾਣ ਨਹੀਂ ਕਿੰਨੇ ਕਿੱਡੇ ਵੱਡੇ ਹੋ ਗਏ ਹਨਾ, ਕਿੰਨੇ ਕੱਦ ਵਧੀਆ ਨਿਕਲ ਗਏ ਇਹਨਾਂ ਦਾ ਹਨਾ।
ਜਾਣਦੀ ਆ? ਹੈ ਹਾਂ, ਸਤਿ ਸ੍ਰੀ ਅਕਾਲ।
ਹੋਰ ਵੀ
ਆਏ ਨਹੀਂ ਦੇਖਿਆ, ਸਾਰੇ ਮਿਲ ਜਾਂਦੇ ਹਨਾ, ਪਪਾ ਆ ਗਏ ਹਨਾ।
ਕਿੱਡੇ ਕਿੱਡੇ ਕੱਦ ਹੋ ਗਏ ਬੜੇ
ਬਹਿ ਜਾਓ,
ਹੋਰ।
ਹਨਾ।
ਬਹਿ ਜਾਓ ਪੁੱਤ, ਬਹਿ ਜਾਓ, ਬਹਿ ਜਾਓ, ਬਹਿ ਬੈਠੋ।
ਵਧੀਆ। ਬਾਈ ਬਾਈ ਬਹਿ ਜਾ ਯਾਰ।
ਨਹੀਂ, ਕੋਈ
ਨਹੀਂ,
ਬਹਿ ਜਾ, ਬਹਿ
ਨਾ,
ਬਸ
ਜਾਓ, ਬਹਿ ਜਾਓ, ਉਹ ਬਹਿ।
ਬਹਿ ਜਾਓ, ਬਹਿ ਜਾਓ, ਬਹਿ ਜਾਓ, ਕੋਈ ਨਾ।
ਉਹ ਫੁੱਟਬਾਲ ਗਏ ਸੀ ਨਾ ਪਹਿਲਾਂ, ਉਧਰੋਂ ਮੈਂ ਕਿਹਾ
ਹਾਂ, ਤਾਰੀਕ ਤਾਰੀਕ
ਤਾਰੀਖ ਹੈ।
ਨਾਲ ਜਾਣਾ।
ਤਾਰੀ ਕੇ ਉਹ ਵੀਰ ਦੇ ਨਾਂ ਤਾਰੀ ਹੈ, ਤਾਰੀ ਕੇ ਕਹਿੰਦੇ ਹੁੰਦੇ। ਮੈਂ ਕਿਹਾ
ਆ ਹੁਣ ਪਛਾਣਿਆ ਗੁਰਵਿੰਦਰ ਨੇ।
ਮੈਂ ਨਹੀਂ, ਮੈਂ ਮੈਂ
ਮੈਂ ਉਹਨਾਂ ਨੂੰ ਪਛਾਣਿਆ ਨਹੀਂ ਹੈਗਾ, ਮੈਂ ਤਾਂ ਪਛਾਣ ਲਿਆ ਸੀ।
ਇਹ ਆਪਣੇ ਘਰੇ ਰੇੜਾ ਲੈ ਕੇ ਨਹੀਂ ਆਉਂਦੇ ਸਮਾਨ?
ਹਾਂ, ਪਤਾ ਹੈ, ਪਤਾ ਇਹਨੇ ਪਛਾਣ ਲਿਆ।
ਮੈਂ ਮੈਂ ਉਹੀ ਯਾਦ ਕੀਤਾ,
ਮੈਂ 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 ਇਹਨਾਂ ਨੇ ਪਛਾਣਿਆ।
ਇਹਨੇ ਬੜੀ ਤਿਆਰ ਕੀਤਾ ਦਰਾਣੀ ਦਾ
ਮੈਂ ਭਾਂਡੇ ਲੈ ਕੇ ਆਇਆ ਸੀ।
ਅੱਛਾ।
ਗੁਰਵਿੰਦਰ, ਜਦੋਂ ਵਿਆਹ ਨੂੰ ਨਹੀਂ ਸੀ ਇਕੱਠੇ ਹੋਏ, ਬੜਾ ਕੁਛ
ਮੈਂ ਤਾਂ ਦੇਖ ਲਿਆ ਉਹਨੂੰ, ਮੈਂ ਕਿਹਾ ਪਹਿਲਾਂ ਪਛਾਣਿਆ ਨਹੀਂ ਹੈਗਾ ਸ਼ਾਇਦ।
ਨਹੀਂ, ਮੈਂ ਬੁਲਾ ਤਾਂ ਲਿਆ ਸੀ ਬਾਈ ਤੁਹਾਨੂੰ, ਪਰ ਮੈਂ ਪਛਾਣਿਆ ਨਹੀਂ ਸੀ।
ਕੀਤਾ ਇਹਨਾਂ ਨੇ ਸਾਰਾ। ਹਾਂ, ਉਹ ਪੱਗ ਬੰਨੀ ਹੈ ਨਾ, ਬੜਾ ਇਕੱਠੀ ਆ।
ਮੈਂ ਪਛਾਣ ਲਿਆ ਸੀ ਪਹਿਲਾਂ ਹੀ ਤੁਹਾਨੂੰ, ਮੈਂ ਪਛਾਣ ਲਿਆ ਸੀ।
ਹਾਂ ਹਾਂ, ਹੋਰ ਦੱਸੋ ਹੁਣ ਕੀ ਸੇਵਾ?
ਬਸ ਮਿਲ ਲਿਆ ਸੀ ਅਸੀਂ ਭਾਜੀ ਉਹਨੀ ਗੱਡੀ ਲੈ ਕੇ ਤੇ ਬਾਹਰੋਂ ਬਾਹਰ ਹੀ ਮੁੜ ਗਏ ਅੰਦਰ ਪਏ।
ਉਦੋਂ ਤਾਂ ਦੀ ਪ੍ਰੋਗਰਾਮ ਤੇ ਜਾਣਾ ਸੀਗਾ, ਪ੍ਰੋਗਰਾਮ ਤੋਂ ਤਾਂ ਤਾਂ ਕਰ
ਪ੍ਰੋਗਰਾਮ ਤੇ ਦੋ ਪ੍ਰੋਗਰਾਮ।
ਮੈਂ ਮੈਂ ਵੀ ਉੱਧਰ ਘੱਟ ਹੀ ਜਾਂਦਾ, ਇਹ ਭਾਈ ਸਭ ਹੀ ਜਾਂਦੇ ਆ ਤਕਰੀਬਨ।
ਹਾਂ, ਭਾਜੀ ਤਾਂ ਮਿਲਦੇ ਰਹਿੰਦੇ ਆ।
ਹਾਂ,
ਹੋਰ ਉਹ ਦੂਜਾ?
ਬਸ
ਪੁਰਾਣੀਆਂ ਯਾਦਾਂ ਤਾਜ਼ੀਆਂ ਹੁੰਦੀਆਂ ਹੋਈਆਂ।
ਉਹ ਘਰੇ ਆ, ਇਕੱਲੇ ਘਰੇ ਆ।
ਅੱਛਾ, ਉਹ ਇਕੱਲੇ ਘਰੇ ਆ? ਅੱਛਾ,
ਕੱਲੇ ਹੀ ਘਰੇ, ਹਾਂਜੀ।
ਹਾਂ, ਨਾ ਨਹੀਂ ਹੋਣੇ।
ਪੇਪਰ ਹੋ ਗਏ ਇਹਨਾਂ ਦੇ? ਮੇਰੇ ਤਾਂ ਸਟਾਰਟ ਹੋਣੇ ਆ ਕੱਲ ਤੋਂ ਸਟਾਰਟ।
ਹੂੰ,
ਇਹ ਵੀ ਕਹਿੰਦੀ ਸੀ ਮੇਰੀ ਕੱਲ ਨੂੰ ਕਲਾਸ ਸਟਾਰਟ ਹੋ ਜਾਣੀ, ਮੈਨੂੰ ਆਲਮਗੀਰ ਘੁਮਾ ਲਿਓ, ਮੈਂ ਵੀ ਮੱਥਾ ਟੇਕਣ ਜਾਣਾ।
ਅੱਛਾ, ਚੱਲ ਹੁੰਦਾ ਹੀ ਆ ਨਿਆਣੇ ਦਾ ਹਨਾ, ਚੱਲ ਵਧੀਆ।
ਕਿਹੜੀ ਕਲਾਸ ਚ ਰੀ? ਰੀਆ ਗਿਆਰਵੀਂ ਚ ਐਡਮਿਸ਼ਨ ਕਰਾਈ ਹੁਣ, ਪਲੱਸ ਦਿੱਤੇ ਪੇਪਰ ਹੁਣ ਦਸਵੀਂ ਦੇ।
ਹੂੰ,
ਕਿੱਥੇ ਕਰਾਈ ਬਈ?
ਤੇਜਾ ਚ ਕਰਾਈ।
ਅੱਛਾ, ਤੇਜ ਹੈ, ਠੀਕ ਆ, ਵਧੀਆ।
ਕਹਿੰਦੇ
ਆਂਟੀ ਠੀਕ ਨੇ ਵੀਰੇ?
ਤੇਜਾ
ਵਧੀਆ।
ਤੇਜਾ ਵਧੀਆ ਆ।
ਵਧੀਆ ਮੈਂ ਕਹਿੰਦੀ ਹਾਂ ਹਨਾ।
ਆਂਟੀ ਵਧੀਆ, ਠੀਕ ਠਾਕ ਜੀ?
ਹਾਂ, ਤੇਜਾ ਵਧੀਆ।
ਹਾਂ, ਠੀਕ ਠਾਕ, ਤੁਸੀਂ ਸੁਣਾਓ?
ਆ ਹਰੀਕ੍ਰਿਸ਼ਨ ਚ ਹੀ ਆ ਫਿਰ ਪਹਿਲਾਂ ਹਰੀਕ੍ਰਿਸ਼ਨ ਚ ਕਹਿੰਦੀ ਮੈਂ ਨਹੀਂ ਹਰੀਕ੍ਰਿਸ਼ਨ ਚ ਲੱਗਣਾ, ਮੈਨੂੰ ਤੇਜਾ
ਬਹੁਤ ਵਧੀਆ।
ਹਾਂ,
ਚ ਲਾ ਲਓ। ਇਹ ਕਿਹੜੀ ਕਲਾਸ ਚ ਹੋ ਗਿਆ? ਇਹ ਸੱਤਵੀਂ ਦੇ ਪੇਪਰ ਦਿੰਦਾ ਪਿਆ।
ਇਹ ਵੀ ਤੇਜਾ ਜੀ ਲੱਗ ਗਿਆ।
ਨਹੀਂ ਨਹੀਂ, ਇਹ ਹਰੀ ਕ੍ਰਿਸ਼ਨ।
ਭਾਈ ਸਾਹਿਬ ਸਮਾਈਲ ਕਰਦੇ ਹੋਏ ਤੇ ਸਾਡੇ ਵੱਲ ਦੇਖਦੇ ਹੋਏ ਸਮਾਈਲ ਕਰਦੇ ਰਹੋ। ਇਹ ਪੂਰੇ ਐਤਵਾਰ ਕਰਕੇ ਪੂਰੇ ਰੋਡ ਤੇ ਰੌਣਕਾਂ ਹੀ ਲੱਗੀਆਂ ਪਈਆਂ। ਦੇਖੋ, ਜੋ ਮਰਜ਼ੀ ਲੈ ਲਓ ਤੁਸੀਂ, ਤੁਹਾਨੂੰ ਅੱਜ ਘੰਟਾ ਘਰ ਜਾਣ ਦੀ ਲੋੜ ਨਹੀਂ, ਇੱਥੋਂ ਸਾਰਾ ਸਮਾਨ ਮਿਲ ਜਾਂਦਾ। ਪੂਰੀ ਆਲਮਗੀਰ ਰੋਡ ਹੀ ਪੂਰੀ ਭਰੀ ਪਈ ਆ ਚੀਜ਼ਾਂ ਨਾਲ। ਸੋ ਗਾਇਜ਼, ਇਹ ਚੱਪਲਾਂ ਲੈ ਕੇ ਆਇਆ ਗੁਰਸੇਵਕ ਸਿੰਘ, Singh Ravinder ਚੌਵੀ ਮੇਰਾ ਪੁਰਾਣਾ ਚੈਨਲ ਸੀਗਾ, ਇਹਨੇ ਲਿਆਂਦੀ ਆ ਚੌਵੀ ਲਿਆਂਦੀ ਆ ਨਾ।
ਗਾਇਸ ਗਾਇਸ, ਉਹ ਚੈਨਲ ਬੈਨ ਹੋ ਗਿਆ ਸੀ, YouTube ਨੇ ਬੈਨ ਕਰਤਾ ਸੀ। ਮੈਂ ਉਹੀ ਚੱਪਲਾਂ ਹਨਾ ਮਿਲ ਗਈਆਂ।
ਸਹੀ ਗੱਲ। ਬੈਨ ਚੈਨਲ। ਕਾਫੀ ਰਸ਼ ਰੋਡ ਤੇ। ਕਿਹੜੇ ਕਿਹੜੇ ਆ ਵੀ ਬਿੰਦਰ? ਜੌਨ ਡੀਅਰ ਤੇ ਸੋਨਾਲੀਕਾ ਤੇ ਐਚ ਐਮ ਟੀ,
ਸੋਨਾਲੀਕਾ, ਇੱਕ ਉਹ ਨਾੜ ਗਿਆਰਾਂ।
ਫਲਾਵਰ ਵਗੈਰਾ। ਲਓ ਆਪਾਂ ਆ ਗਏ, ਦੇਖੋ ਗੋਲਡ ਡਸਟ ਦੇ ਵਿੱਚ ਆ ਗਏ ਆਪਾਂ ਤੇ ਪਿੱਛੇ ਕਾਫੀ ਖੂਬਸੂਰਤ ਨਜ਼ਾਰਾ ਤੇ ਜਿੱਥੇ ਇੱਥੇ ਬੈਠੇ ਤੇ ਕਿੰਨਾ ਮਾਹੌਲ ਵਧੀਆ ਵਾ ਤੇ ਜੋੜੀਆਂ ਆਪਣੇ ਆਪਣੇ ਜੱਚ ਗਏ। ਮੈਂ ਕਿੱਥੇ ਬੈਠੂ ਬਈ। ਕੁਦਰਤ ਦੇ ਨਜ਼ਾਰੇ ਦੇਖੋ ਕਿੰਨੇ ਖੂਬਸੂਰਤ ਉਹਨਾਂ ਨੂੰ ਉਹ ਕੀਤਾ ਹੋਇਆ। ਲਓ ਵੀ ਆਪਾਂ ਗੋਲਡ ਡਸਟ ਦੇ ਕੋਲ ਬੈਠੇ ਆ। ਗੁਰਸੇਵਕ ਥੋੜਾ ਅੱਗੇ ਆਓ ਪੁੱਤ। ਗੁਰਸੇਵਕ ਸਿੰਘ ਲੁਕਦੇ ਹੋਏ। ਜੀ ਅੱਜ ਦੇਖੋ ਆਲਮਗੀਰ ਸਾਹਿਬ ਦੇ ਗੇਟ ਤੱਕ ਅਸੀਂ ਤੁਰ ਕੇ ਆ ਗਏ ਪੈਦਲ ਤੇ ਇੱਥੇ ਕਾਫੀ ਖੂਬਸੂਰਤ ਦੁਕਾਨਾਂ ਲੱਗੀਆਂ ਹੋਈਆਂ, ਕਾਫੀ ਖੂਬਸੂਰਤ ਸਾਰਾ ਸਮਾਨ ਪਿਆ ਉਰੇ। ਮੈਂ ਥੋੜਾ ਇੱਧਰ ਨੂੰ ਹੋ ਕੇ ਤੁਰੋ ਨਾ ਮਾੜੇ ਜਿਹਾ।
ਗਾਇਸ, ਸਾਡੇ
ਉਹ ਫਰੂਟਾਂ ਦੀਆਂ ਦੁਕਾਨਾਂ ਤੇ ਆ ਜਿਹੜਾ ਏਕਨੂਰ ਹਸਪੀਟਲ, ਨੇਕੀ ਦਾ ਹਸਪਤਾਲ ਬਹੁਤ ਵਧੀਆ।
ਕਾਫੀ ਖੂਬਸੂਰਤ
ਇੱਥੇ ਜੇ ਤੁਸੀਂ ਕੋਈ ਵੀ ਇਲਾਜ ਕਰਾਉਣਾ ਬਹੁਤ ਸਸਤੇ ਪੈਸਿਆਂ ਵਿੱਚ ਹੁੰਦਾ ਤੇ ਘੱਟ ਪੈਸੇ ਲੱਗਦੇ ਆ। ਹੂੰ ਤੇ ਗੋਲ ਗੱਪੇ ਦੀ ਪੇਟ ਪੂਜਾ ਹੋ ਰਹੀ ਹੈ ਇੱਧਰ। ਵੈਰੀ ਗੁੱਡ ਵੈਰੀ ਗੁੱਡ। ਕਾਫੀ ਖੂਬਸੂਰਤ ਚੀਜ਼ਾਂ ਪਈਆਂ ਨੇ ਇੱਥੇ। ਆ ਦੇਖੋ ਨਾਲ ਦੀ ਨਾਲ ਤਿਆਰ ਕਰ ਰਹੇ ਨੇ। ਘਲਾੜੀ ਦਿਖਾਉਂਦੇ ਆ ਤੁਹਾਨੂੰ ਅੱਜ, ਜਿੱਥੋਂ ਸ਼ੱਕਰ ਵਗੈਰਾ ਮਿਲਦੀ ਆ। ਸਾਹਮਣੇ ਦੇਖੋ ਘਲਾੜੀ, ਇੱਧਰ ਗੰਨੇ ਤੇ ਇਹ ਘਲਾੜੀ ਇਦਾਂ ਦੀ ਹੁੰਦੀ ਹੈ ਕੁਝ। ਉਧਰ ਇੰਜਣ ਆ ਪਿੱਛੇ,
ਇੱਥੇ ਵੀ ਦੇ ਦਿਖਾ ਦੇ।
ਇੱਥੋਂ ਦੀ ਜੂਸ ਵਗੈਰਾ ਕੱਢਿਆ ਜਾਂਦਾ ਦੇਖੋ। ਤੇ ਇੱਧਰ ਆਪਣਾ ਗੁੜ ਬਣ ਰਿਹਾ, ਸ਼ੱਕਰ ਬਣ ਰਹੀ ਹੈ ਵੀਰੇ, ਗੁੜ।
ਲਓ ਜੀ, ਇਦਾਂ ਬਣਾਇਆ ਬਣਾਇਆ ਜਾਂਦਾ ਗੁੜ। ਤੇ ਇੱਧਰ ਪਿਆ ਵਾ ਆਪਣਾ ਰਸ ਗੰਨੇ ਦਾ। ਗੰਨੇ ਦੇ ਰਸ ਨੂੰ ਫਿਰ ਇਹਦੇ ਵਿੱਚ ਪਾਇਆ ਜਾਂਦਾ। ਉਸ ਤੋਂ ਬਾਅਦ ਕਾਫੀ ਟਾਈਮ ਲੱਗ ਜਾਂਦਾ ਗੁੜ ਬਣਨ ਵਾਸਤੇ। ਸੋ ਇੱਥੇ ਆਪਣੇ ਦੁਕਾਨ ਦੇ ਨੇੜੇ ਹੀ ਘਲਾੜ ਲਾਇਆ ਹੋਇਆ ਤੇ ਅਸੀਂ ਸੋਚਿਆ ਚਲੋ ਆਪਾਂ ਇਹ ਵੀ ਦਿਖਾ ਦਈਏ, ਕਾਫੀ ਮਿਹਨਤ ਕਰਦੇ ਆ ਬੰਦੇ। ਤੇ ਜੇ ਕੋਈ ਵੀ ਲੈ- ਲੈਣਾ ਚਾਹੁੰਦਾ ਵਾ ਤੇ ਲੈ ਆ ਸਕਦਾ ਆਲਮਗੀਰ ਸਾਹਿਬ। ਗੁਰਸੇਵਕ ਸਿੰਘ ਅੱਡੀਆਂ ਚੱਕ ਰਿਹਾ ਵੀ ਮੇਰੀ ਫੋਟੋ ਨਹੀਂ ਆ ਰਹੀ। ਜੇ ਤੁਸੀਂ ਲੈ ਜਾਣਾ ਚਾਹੁੰਦੇ ਹੋ, ਸੌ ਰੁਪਏ ਕਿਲੋ ਗੁੜ ਤੇ ਸ਼ੱਕਰ ਵੀ ਮੈਨੂੰ ਲੱਗਦਾ ਸੌ ਰੁਪਏ ਕਿਲੋ ਹੀ ਆ, ਤੇ ਲਿਜਾ ਸਕਦੇ ਹੋ। ਹੁਣ ਚੱਲਦੇ ਹਾਂ ਆਪਾਂ ਦੁਕਾਨ ਤੇ। ਸੋ ਗਾਈਜ਼, ਹੁਣ ਆਪਾਂ ਪਹੁੰਚ ਚੁੱਕੇ ਹਾਂ ਆਪਣੀ ਸ਼ਾਪ ਤੇ, ਦੁਬਾਰਾ ਫੇਰ ਸ਼ਾਪਿੰਗ ਕਰਕੇ ਆ ਚੁੱਕੇ ਹਾਂ। ਚੱਲਦੇ ਹਾਂ ਦੁਕਾਨ ਤੇ। ਚੱਲ ਵੀ ਗੁਰਸੇਵਕ ਸਿੰਘ, ਦੁਕਾਨ ਤੇ ਪਹੁੰਚੀ ਆਪਾਂ। ਦੁਕਾਨ ਦੇ ਇੱਧਰ ਦੁਕਾਨਾਂ ਕਾਫੀ ਲੱਗੀਆਂ ਹੋਈਆਂ, ਮੈਂਬਰ ਆਪਣੇ ਅੰਦਰ ਬੈਠੇ ਨੇ। ਇੱਧਰ ਕਈਆਂ ਦੀ ਸ਼ੂਟਿੰਗ ਵਗੈਰਾ ਹੋ ਚੁੱਕੀ ਹੋਊਗੀ। ਸ਼ੂਟਿੰਗ ਵਗੈਰਾ ਹੋ ਗਈ ਬਈ ਆਪਣੀ? ਕਰਨੀ ਆ ਜੇ ਲੈ ਦਾ ਇੰਨਾ ਟਾਈਮ।
ਹੁਣ ਜੇ ਫੇਰ ਜਾਓ, ਸੰਗ ਲੱਗਦੀ ਨਾ।
ਫਾਈਨਲੀ ਗਾਇਜ਼, ਹੁਣ ਖੇਡ ਦਬਾਤੀ, ਗੁਰਸੇਵਕ ਉਲਟ ਗਿਆ ਇੱਧਰ। ਸੇਵਕ, ਗੁਰਸੇਵਕ ਕੀ ਕਹਿੰਦਾ ਸੀ ਪਹਿਲਾਂ? ਲਓ ਬਈ, ਆਪਾਂ ਪਹੁੰਚ ਗਏ ਘਰੇ। ਮੇਹਲੀਨ ਕੌਰ।
ਇਹਨਾਂ ਇਹਨਾਂ ਨੂੰ ਇਹ ਵੀ ਤੈਨੂੰ ਪਤਾ ਚੱਲ ਜੂਗਾ ਵੀ ਆਪਾਂ ਆ।
ਅੱਛਾ, ਥੱਕ ਜਾਂਦਾ ਬੰਦਾ। ਚਲੋ ਬਈ। ਲਓ ਵੀ ਗਾਇਜ਼, ਹੁਣ ਆਪਾਂ ਪਹੁੰਚ ਚੁੱਕੇ ਹਾਂ ਕਾਫੀ ਦੇਰ ਬਾਅਦ ਘਰੇ ਤੇ ਮਹਿਮਾਨਾਂ ਨੇ ਬਈ ਸਿਖਾਤਾ ਕਹਿੰਦੇ। ਲੈ ਬਈ, ਆ ਗਏ ਘਰੇ। ਆ ਦੇਖੋ ਜਵਾਕ ਤੇ ਪੱਖਾ ਦੀ ਲਾ ਦਿੰਦੇ।
ਠੀਕ ਹੈ।
ਲਓ ਜੀ, ਮਹਿਮਾਨ ਆਪਣੇ ਚੱਲੇ ਨੇ ਤੇ ਆਪਾਂ ਕਰਦੇ ਆਂ ਬਾਏ ਬਾਏ।
ਆ ਜਾ ਕਰੋ, ਮਾਰਿਆ ਕਰੋ। ਹੁਣ ਤਾਂ ਬਾਰੀ ਸੁੱਧੇ ਆ ਜਾ ਕਰੋ, ਕੋਈ ਨਾ। ਮੰਮੀ ਸਾਂਭ ਲਿਆ ਕਰੋ, ਹੁਣ ਬਾਰੀ ਸੁੱਧੇ ਰੋਟੀ ਦਾ ਕਰ ਲਿਆ ਕਰੋ। ਹਾਂ, ਹੋਰ।
ਹੁਣ ਤਾਂ ਸੈਟਿੰਗ ਆ ਜਾਇਆ ਕਰੂਗੀ।
ਹਾਂ, ਨਹੀਂ, ਸਹੀ ਗੱਲ ਹੈ।
ਸੇਵਾ ਚ ਕੋਈ ਕਮੀ ਰਹਿ ਗਈ ਤਾਂ ਮਾਫ।
ਆਉਂਦੀ ਆ ਭਾਈ ਸਾਹਿਬ, ਆਇਆ ਤੋਂ ਲਵੇ ਬੈਠਣਾ। ਦੂਜੀ ਦਾ ਸਿਸਟਮ ਆਪਾਂ ਆਇਆ ਤੋਂ ਲਵੇ ਨਹੀਂ ਬਹਿੰਦਾ ਬੰਦਾ, ਫੇਰ ਆ ਚਲੋ ਸੇਵਾ, ਫਿਰ ਉਹ ਸੇਵਾ
ਫਿਰ ਅੱਗੇ ਤੋਂ ਸਾਨੂੰ ਬਹੁਤ ਸੇਵਾ ਦਾ ਮੌਕਾ, ਹੋਰ ਜ਼ਿਆਦਾ ਕੋਲੇ ਬੈਠਣਾ। ਇਹ ਤੂੰ ਦੱਸਦਾ ਅੱਛਾ, ਆਹ ਸਹੀ ਸੇਵਾ ਹੁੰਦੀ ਹੈ, ਹੁਣ ਤੂੰ ਮੈਨੂੰ ਦੱਸਤਾ।
ਚੰਗਾ ਜੀ, ਵਾਹਿਗੁਰੂ ਜੀ ਖਾਲਸਾ ਜੀ। ਚਲੋ ਠੀਕ ਹੈ ਜੀ ਭਾਈ ਸਾਹਿਬ।
ਤੁਹਾਡੇ ਕੋਲ ਹਿੱਲ ਜੇ ਤੂੰ ਉੱਧਰ ਨੂੰ
ਠੀਕ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਬਾਥਰੂਮ ਵੀ ਮਗਰ ਹੀ ਆਏ।
ਨਾ ਨਾ ਪਿੱਛੇ ਬਹਿ ਜਾ ਹੁਣ,
ਬਹਿ ਜਾ। ਅਸੀਂ ਉਨੱਤੀ ਤਰੀਕ, ਅਠਾਈ ਤਰੀਕ ਨੂੰ ਜਾਵਾਂਗੇ ਭਾਈ।
ਇਹਨੂੰ ਚਲੇ ਜਾਣਾ।
ਆ ਫੇਰ ਤਾਂ ਤਿੰਨ ਚਾਰ ਦਿਨ ਲੱਗਣਗੇ।
ਕੌਣ ਕੌਣ ਜਾ ਰਿਹਾ?
ਫੌਜੀ, ਮੈਂ ਤੇ ਮੇਰੀ ਵਾਈਫ ਤੇ ਮੇਰੇ ਬ੍ਰਦਰ ਦੀ ਵਾਈਫ।
ਹਾਂ।
ਉਹਦੀ ਸੇਵਾ 'ਚ ਕਮੀ ਨਹੀਂ ਹੋਣੀ ਚਾਹੀਦੀ।
ਮੈਂ
ਮੈਂ ਗੱਲ ਤਾਂ ਇਹ ਆਵੇ ਵੀ ਤੇ ਉੱਧਰ ਵੀ ਦੋ ਗੱਡੀਆਂ ਇਕੱਠੀਆਂ ਲਾ।
ਚੱਲ ਠੀਕ ਆ ਪੁੱਤ, ਫੋਨ ਕਰ ਲਿਆ ਕਰ, ਧਿਆਨ ਨਾਲ ਜਾਇਓ। ਚੰਗਾ ਭਾਈ।
ਉਹੀ ਲੈ ਜਾਣਾ, ਫੋਨ ਕਰ ਦਿਓ ਜਾ ਕੇ।
ਫੋਨ ਮੈਂ ਜ਼ਰੂਰ ਲੈ, ਨਵਾਂ ਲੈ ਰਿਹਾ, ਜਿੰਨਾ ਮਰਜ਼ੀ ਦੇਖੀ ਜਾਏ।
ਉਹ ਕਹਿੰਦਾ ਗੇਟ ਕੋਲੇ ਆ ਗਏ। ਮੈਂ ਕਿਹਾ ਮੈਂ ਇਹਨੂੰ ਮਿਲਿਆ ਮੁੰਡੇ ਨੂੰ, ਇਹਨਾਂ ਦੇ ਵਿਚਾਰੇ ਨੂੰ ਚਲਾ ਜਾਣਾ ਫਿਰ। ਬਾਰਾਂ ਤਰੀਕ ਨੂੰ ਚਾਹ ਮਗਰੋਂ ਪਿਲਾ ਦੇ।
ਜਾ ਜਾ।
ਸੋ ਗਾਈਜ਼, ਆਪਣੇ ਮਹਿਮਾਨ ਜਾ ਚੁੱਕੇ ਨੇ ਤੇ ਇਧਰੋਂ ਆਪਣੇ ਜਿੱਥੇ ਮੰਮੀ ਜੀ ਖਾਨ ਮਾਜਰੇ ਤੋਂ ਉਹ ਵੀ ਆ ਰਹੇ ਨੇ, ਉਹਨਾਂ ਦਾ ਫੋਨ ਆ ਗਿਆ, ਹੁਣ ਉਹ ਆਉਣਗੇ, ਚਾਹ ਪਾਣੀ ਪਿਲਾਉਂਦੇ ਆ ਉਹਨਾਂ ਨੂੰ ਵੀ ਤੇ ਫਿਰ ਚੱਲ। ਸੋ ਗਾਈਜ਼, ਰਿਸ਼ਤੇਦਾਰ ਆਪਣੇ ਮੈਨੂੰ ਲੱਗਦਾ ਬਾਹਰੋਂ ਬਾਹਰ ਹੀ ਮੁੜਨਗੇ, ਦੇਖਦੇ ਆ।
ਇੱਥੇ ਬੁਲਾ ਦੇ। ਵਾਹਿਗੁਰੂ ਜੀ ਕਾ ਖਾਲਸਾ।
ਠੀਕ ਹੈ, ਕਿ ਵਾਹਿਗੁਰੂ ਜੀ ਕਾ ਖਾਲਸਾ, ਸਤਿ ਸ਼੍ਰੀ ਅਕਾਲ, ਸਤਿ ਸ਼੍ਰੀ ਅਕਾਲ।
ਕੌਣ ਕਹਿੰਦਾ? ਸਤਿ ਸ਼੍ਰੀ ਅਕਾਲ ਜੀ। ਹੈਲੋ।
ਵਾਹਿਗੁਰੂ ਜੀ ਕਾ ਖਾਲਸਾ,
ਲੈ ਫਤਿਹ ਹੱਥ ਜੋੜਦਾ ਨਾਲੇ ਦੇਖ ਲਾ ਹੱਥ ਜੋੜਦਾ।
ਫਤਿਹ। ਹਾਂ,
ਹੋਰ ਵੀਰੇ ਠੀਕ ਹੋ?
ਅਸੀਂ ਬਸ ਹੁਣ ਚੱਲਦੇ ਹਾਂ ਹੁਣ ਨਾ ਮੈਂ ਆਪਣੀ ਪਾਸ ਭਾਈ ਨੂੰ ਤੇ ਮੇਰੇ ਕੋਲ ਮੇਰੇ ਕੋਲ
ਟਿੰਗ ਟਿੰਗ ਟਿੰਗ।
ਦੇ ਦੇ ਪੁੱਤ ਜਿਗਰ ਦੇ ਦੇ। ਲੈ ਲੈ ਜਿਗਰ, ਲੈ ਲੈ, ਖੇਲ ਲੈ ਸੋਹਣਾ, ਆ ਜਾ, ਚਲੀਏ ਫਿਰ। ਚਲੋ ਜੀ, ਆ ਜਾਓ। Thank you ਕਹਿ ਦੇ ਦੀਦੀ ਨੂੰ, thank you ਕਹਿ ਦੇ।
ਆ ਜਾ ਆ ਜਾ ਆ ਜਾ, ਭੱਜਿਆ ਭੱਜਿਆ ਭੱਜਿਆ
ਹਾਂਜੀ ਦੀਦੀ, ਲੈ ਜਾਓ।
ਭੱਜਿਆ।
ਕਰ ਦੋ ਮੇਰੇ
ਬਾਏ ਕਰ
ਸਤਿ ਸ਼੍ਰੀ ਅਕਾਲ ਬੁਲਾ ਦੇ ਨਾਲ।
ਆਹ ਫੜਾ ਦੇ, ਆਹ ਫੜਾ ਦੇ ਤੇ ਸਾਰੇ ਸਤਿ
ਹੂੰ
ਬਾਏ ਕਰ ਦੇ।
ਸ਼੍ਰੀ ਅਕਾਲ ਕਰ ਦੇ ਹੱਥ ਜੋੜ ਕੇ।
ਸਤਿ ਸ਼੍ਰੀ ਅਕਾਲ। ਇੱਧਰ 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 ਪੁੱਤ, ਇੱਧਰ ਸਾਰਿਆਂ ਨੂੰ।
ਆ ਇੱਧਰ ਮੂੰਹ ਕਰਕੇ ਕਰ।
ਹਾਂ, ਹਾਏ ਹਾਏ ਹਾਏ, ਲੈ ਭੈਣੇ ਘੁੰਮ ਗਿਆ ਕਿਆ।
ਸਤਿ ਸ਼੍ਰੀ ਅਕਾਲ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕਾ ਖਾਲਸਾ,
ਘੱਟ ਲਾਉਂਦਾ ਜੀ। ਕਹੀਂ ਕਹੀਂ ਚਾ ਪਹਿਲਾਂ ਕਹਿ ਕਿ ਵਾਹਿਗੁਰੂ ਜੀ ਕਾ ਖਾਲਸਾ, ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਫਤਿਹ।
ਹਾਂ, ਚਲੋ ਚਲੋ ਚਲੇ,
ਚਲੋ ਜੀ, ਚਲੋ।
ਚਲੋ ਠੀਕ ਹੈ ਜੀ।
ਓਕੇ,
ਮਿਲਦੇ ਹਾਂ।
ਮੈਂ ਬੀਬੀ ਆਈ ਆ ਮੇਰੇ ਬਾਹਰ ਪਿੱਛੇ, ਕਹਿੰਦੀ ਆ ਜਾ ਬਹਿ ਜਾ।
ਠੀਕ ਹੈ ਵੀਰੇ, ਓਕੇ।
ਮੈਂ ਕਿਹਾ ਮੈਂ ਬੈਠੀ ਹਾਂ, ਟਾਈਮ ਨਹੀਂ। ਚਲੋ ਜੀ।
ਤੁਸੀਂ ਵੀ ਆ ਕੇ ਮਾਰਿਓ ਗੇੜਾ ਹੁਣ। ਹਾਂਜੀ ਹਾਂ,
ਹਾਂ, ਇਹ ਚ ਬੈਠੂਗੀ, ਇਹ ਚ ਬਹਿ ਜਾਓ।
ਪਹਿਲਾਂ ਤੁਹਾਨੂੰ ਟੈਨਸ਼ਨ ਪਾਈ ਹੋਈ ਆ, ਤੁਹਾਨੂੰ ਟੈਨਸ਼ਨ ਪਾਈ ਹੋਈ ਹੈ ਗੇੜੇ ਮਾਰ।
ਹਾਂਜੀ। ਨਹੀਂ ਨਹੀਂ, ਲੈ ਟੈਨਸ਼ਨ ਕਾਹਦੀ ਹੈ, ਫੇਰ ਕੀ ਹੋ ਗਿਆ, ਅਸੀਂ ਤਾਂ ਲੰਘਦੇ ਕਰਦੇ ਆਈ ਜਾਂਦੇ ਆ। ਆਇਆ ਪੁੱਤ, ਆਜੋ।
ਚੱਲ ਬਹਿ ਜਾ ਪੁੱਤ।
ਚਲੋ ਜੀ,
ਬਾਏ
ਤੇ ਬਾਏ ਕਰ ਦੋ ਸਾਰਿਆਂ ਨੂੰ।
Bye bye bye.
Bye. ਠੀਕ ਹੈ।
ਬਾਏ। ਸੋ ਮੰਮੀ ਗਏ ਆਪਣੇ ਅਮਰੀਕਾ ਚਲੇ ਗਏ ਤੇ ਹੁਣ ਆਉਣਗੇ ਉਹ ਇੱਕ ਮਹੀਨੇ ਬਾਅਦ। ਸੋ ਗਾਇਜ਼, ਅੱਜ ਦੀ ਵੀਡੀਓ ਨੂੰ ਆਪਾਂ ਇੱਥੇ ਐਂਡ ਕਰਦੇ ਹਾਂ ਤੇ ਮਿਲਦੇ ਹਾਂ ਇੱਕ ਹੋਰ ਨਵੀਂ ਵੀਡੀਓ ਵਿੱਚ। ਤਦ ਤੱਕ ਲਈ ਬਾਏ ਬਾਏ।